ਦੋਸਤੋ, ਮੈਂ ਤੁਹਾਡਾ ਆਪਣਾ SATPAL Singh GiLL। ਪਿਆਰ ਸਾਹਿਤ ਗੁਰੂ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਆਪਾਂ ਪਿਛਲੀ ਵੀਡੀਓ ਦੇ ਵਿੱਚ ਗੱਲ ਕੀਤੀ ਸੀ ਵੀ ਨੌਜਵਾਨ ਜਿਹੜੇ ਛੋਟੀ ਉਮਰ ਦੇ ਬੱਚੇ ਹੁੰਦੇ ਆ, ਇਹ ਬੜੇ ਕ੍ਰਾਈਮ ਦੇ ਵਿੱਚ ਬੜੇ ਸੌਖੇ ਸ਼ਿਕਾਰ ਬਣ ਜਾਂਦੇ ਆ, ਕਿਉਂਕਿ ਇੱਕ ਤਾਂ ਉਮਰ ਉਹੋ ਜਿਹੀ ਹੁੰਦੀ ਹੈ, ਇੱਕ ਅਸਲੇ ਦੇ ਨਾਲ ਸਾਡਾ ਪੰਜਾਬੀਆਂ ਦਾ ਇੱਕ ਸਾਡਾ DNA match ਕਰਦਾ, ਜਿਵੇਂ ਆਪਾਂ ਕਹਿ ਦਈਏ ਅਸਲਾ ਤੇ ਪੰਜਾਬੀ ਇਹ ਬੜਾ ਗੂੜ੍ਹਾ ਸੰਬੰਧ ਹੈ, ਕਿਉਂਕਿ ਅਸੀਂ ਵਾਰੀਅਰ ਲੋਕ ਹਾਂ। ਸਾਡੀ ਪੀੜ੍ਹੀ ਦਰ ਪੀੜ੍ਹੀ ਅਸੀਂ ਇੱਥੇ ਜੰਗਾਂ ਲੜੀਆਂ। ਸਾਡਾ ਇੱਕ ਸੁਭਾਅ ਵੀ ਅਸਲੇ ਨੂੰ ਵੇਖ ਕੇ ਅਸੀਂ ਬੜੇ ਚੰਗੇ ਤੋਂ ਚੰਗਾ ਅਸਲਾ ਰੱਖਣ ਦੇ ਅਸੀਂ ਸ਼ੌਕੀਨ ਲੋਕ ਹਾਂ। ਪਰ ਜਦੋਂ ਨੌਜਵਾਨ ਇਹ ਕ੍ਰਾਈਮ ਦੀ ਦੁਨੀਆ 'ਚ ਦਲਦਲ 'ਚ ਫਸਦੇ ਆ, ਜਿਹੜੇ ਇਹੋ ਜਿਹੇ ਪੁਰਾਣੇ ਖਿਡਾਰੀ ਆ, ਜਦੋਂ ਇਹ ਨੌਜਵਾਨਾਂ ਨੂੰ ਫਸਾ ਕੇ ਆਪ ਹੀ ਪਹਿਲਾਂ ਉਹਨਾਂ ਨੂੰ ਇਸ ਦਲਦਲ 'ਚ ਲਿਆਉਂਦੇ ਆ, ਫਿਰ ਉਹਨਾਂ ਤੋਂ ਕੋਈ ਜੁਰਮ ਕਰਾਉਣਾ, ਫਿਰ ਆਪ ਹੀ ਫੜਾਉਣਾ। ਜੁਰਮ ਦੀ ਦੁਨੀਆ ਦੇ ਖੂਹ ਦੇ ਵਿੱਚ ਵੜਨ ਦੇ ਤਾਂ 10 ਰਾਹ ਹੈ। 10 ਥਾਵਾਂ ਤੋਂ, 10 ਦਿਸ਼ਾਵਾਂ ਤੋਂ ਤੁਸੀਂ ਆ ਕੇ ਜੁਰਮ ਦੇ ਖੂਹ 'ਚ ਡਿੱਗ ਸਕਦੇ ਹੋ, ਪਰ ਉਸ ਦਲਦਲ ਦੇ ਵਿੱਚੋਂ ਨਿਕਲਣ ਦਾ ਰਾਹ ਇੱਕ ਵੀ ਨਹੀਂ। ਜੇ ਤੁਸੀਂ ਨਿਕਲਣ ਦੀ ਕੋਸ਼ਿਸ਼ ਵੀ ਕਰੋਗੇ ਤੇ ਜਿਹੜੇ ਉਹ ਦਲਦਲ ਦੇ ਵਿੱਚ ਫਸੇ ਬੈਠੇ ਆ, ਉਹੀ ਤੁਹਾਡੀਆਂ ਲੱਤਾਂ ਖਿੱਚ ਕੇ ਤੁਹਾਨੂੰ ਫੇਰ ਥੱਲੇ ਸਿੱਟ ਲੈਣਗੇ, ਨਿਕਲਣ ਨਹੀਂ ਦੇਣਗੇ। ਉਸ ਖੂਹ ਦੇ ਵਿੱਚੋਂ ਇੱਕ ਰਾਹ ਨਿਕਲਦਾ ਹੈ, ਉਹ ਰਾਹ ਹੈ ਜਿਹੜਾ ਪੁਲਿਸ ਨੇ ਵਿੱਚ ਆਪਦਾ ਹੱਥ ਲਮਕਾਤਾ ਤੇ ਜਿਹਨੇ ਉਹ ਹੱਥ ਫੜ ਲਿਆ ਉਹ ਬਾਹਰ ਨਿਕਲ ਆਊਗਾ। ਉਹ ਫਿਰ ਹੱਥ ਕੌਣ ਫੜਦਾ? ਉਹ ਫਿਰ ਜਿਹੜੇ ਤੁਸੀਂ ਹੁਣ ਮੈਨੂੰ ਕਿਹਾ ਸੀ, ਫੋਨ ਵੀ ਕੀਤੇ ਵੀ ਅੰਮ੍ਰਿਤਸਰ ਵਾਲੀ ਘਟਨਾ ਦਾ ਵੀ ਤੁਸੀਂ ਕਲੀਅਰ ਨਹੀਂ ਕੀਤਾ। ਉਹ ਫਿਰ ਖੂਹ ਚੋਂ ਹੱਥ ਇਹਨੇ ਫੜਿਆ, ਮੁੰਡਾ ਇਹਨੇ ਚੁਕਵਾਇਆ ਸੀ, ਉਹ ਫਿਰੌਤੀ ਮੰਗੀ ਸੀ ਕਰੋੜ ਰੁਪਈਏ ਦੀ। ਫਿਰ ਮੁੰਡਾ ਪੁਲਿਸ ਨੂੰ ਆਪ ਹੀ ਬਰਾਮਦ ਕਰਵਾਇਆ, ਸਾਰੇ ਨਾਲ ਦੇ ਉਹ ਦਲਦਲ 'ਚ ਸੁੱਟੇ ਤੇ ਆਪ ਗੁੱਟ ਫੜ ਕੇ ਤੇ ਬਾਹਰ ਆ ਗਿਆ। ਉਸ ਦਲਦਲ 'ਚੋਂ ਫਿਰ ਪੁਲਿਸ ਦਾ ਗੁੱਟ ਫੜ ਕੇ ਬਾਹਰ ਨਿਕਲ ਕੇ ਅੱਜ ਤੱਕ ਸਹੀ ਸਲਾਮਤ ਹੈ। ਕਿੰਨੇ ਨਾਲ ਦੇ ਹੋਰ 44 45 ਬੰਦੇ ਤਾਂ ਮੂੰਹੋਂ ਮੰਨ ਰਿਹਾ। ਇਸ ਦਲਦਲ ਦੇ ਵਿੱਚ ਨੌਜਵਾਨੋ ਨਾ ਇੱਜ਼ਤ ਬਚਦੀ ਆ, ਨਾ ਤੁਹਾਡੀ ਗੈਰਤ ਅਣਖ ਬਚਦੀ ਆ। ਤੇ ਜ਼ਿੰਦਗੀ 'ਚ ਬੰਦਾ ਆ ਕੇ ਇੱਜ਼ਤ ਹੀ ਕਮਾਉਂਦਾ, ਬਾਕੀ ਕੁਛ ਨਹੀਂ। ਬਾਕੀ ਨਾ ਆਪਾਂ ਕੁਛ ਇੱਥੇ ਲੈ ਕੇ ਆਏ ਆ ਤੇ ਨਾ ਨਾਲ ਲੈ ਕੇ ਜਾਣਾ। ਉਹ ਇੱਥੋਂ ਦਾ ਹੀ ਆ, ਜਿਹੜਾ ਇੱਥੇ ਇਕੱਠਾ ਕਰ ਲਿਆ ਇੱਥੇ ਹੀ ਛੱਡ ਜਾਣਾ। ਇਸ ਦਲਦਲ ਦੇ ਵਿੱਚ 90% ਕ੍ਰਿਮੀਨਲ 'ਚ ਜਿਹੜੇ ਕ੍ਰਿਮੀਨਲ ਬਣ ਚੁੱਕੇ ਨੌਜਵਾਨ ਆ ਉਹਨਾਂ, ਕਿਉਂਕਿ ਜਦੋਂ ਕਚਹਿਰੀਆਂ ਦੇ ਵਿੱਚ ਮਾਵਾਂ, ਭੈਣਾਂ, ਪਤਨੀਆਂ ਜਦੋਂ ਕਚਹਿਰੀਆਂ 'ਚ ਫੱਟਿਆਂ ਤੇ ਬਹਿੰਦੀਆਂ ਨਾ ਵਕੀਲਾਂ ਦੇ ਜਾ ਕੇ, ਉੱਥੇ ਪਤਾ ਨਹੀਂ ਕਿਹੜੀ ਕਿਹੜੀ ਨਜ਼ਰ ਉਹਨਾਂ ਨੂੰ ਟੋਲਦੀ ਆ। ਥਾਣਿਆਂ ਦੇ ਵਿੱਚ ਜਦੋਂ ਮਗਰ ਆਉਂਦੀਆਂ ਵਿਚਾਰੀਆਂ, ਮਜਬੂਰ ਆ, ਮਜਬੂਰੀ ਹੈ, ਕੀ ਕਰਨ? ਕੋਈ ਪੁੱਤ ਦੀ ਮਜਬੂਰੀ ਚ ਆਉਂਦੀ ਹੈ, ਕੋਈ ਘਰ ਵਾਲੇ ਦੀ ਜਾਨ ਬਚਾਉਣ ਦੀ ਮਜਬੂਰੀ ਚ ਆਉਂਦੀ ਹੈ, ਤੇ ਉੱਥੇ ਕੋਈ ਸਾਰੇ ਸਾਧ ਨਹੀਂ ਬੈਠੇ ਹੁੰਦੇ, ਬਹੁਤ ਸ਼ੋਸ਼ਣ ਹੋ ਜਾਂਦੇ ਆ। ਤੇ ਬਹੁਤਿਆਂ ਦਾ ਅਸੀਂ ਅੱਖਾਂ ਨਾਲ ਦੇਖਿਆ, ਕੁਛ ਨਹੀਂ ਬਚਦਾ। ਜਿਹੜਾ ਬੰਦਾ ਤੁਹਾਨੂੰ ਬਾਹਰੋਂ ਲੱਗਦਾ ਨਾ ਵੀ ਇਹ ਬੜਾ ਵੱਡਾ ਘੈਂਟ ਤੇ ਘੁਰਲੀ ਘੈਂਟ ਹੈ, ਅੰਦਰੋਂ ਪਤਾ ਨਹੀਂ ਕਿੰਨਾ ਕੁ ਮਰਿਆ ਹੋਇਆ ਹੁੰਦਾ, ਕਿੰਨਾ ਕੁ ਅੰਦਰੋਂ ਟੁੱਟਿਆ ਹੋਇਆ ਹੁੰਦਾ। ਨਾ ਚੁਣੋ ਇਹ ਰਸਤਾ, ਇਹ ਰਸਤਾ ਨਹੀਂ ਚੰਗਾ, ਇਸ ਜ਼ਮਾਨੇ ਦੇ ਮੁਤਾਬਕ ਨਹੀਂ ਚੰਗਾ। ਅੱਜ ਹੁਣ ਜਿਵੇਂ ਪਿੱਛੇ ਜੋ ਵਾਰਦਾਤਾਂ ਹੋਈਆਂ, ਕਿੰਨੇ ਐਨਕਾਊਂਟਰ ਹੋ ਗਏ, ਨਕਾਰਾ ਹੋ ਜਾਓਗੇ, ਕੁਛ ਮਾਰੇ ਗਏ ਨੌਜਵਾਨ। ਦੁਬਾਰਾ ਇਹ ਦੁਨੀਆ ਤੇ ਆਉਣਾ ਹੈ? ਦੁਬਾਰਾ ਜ਼ਿੰਦਗੀ ਮਿਲਣੀ ਹੈ? ਕਿਸ ਅਰਥ ਲਾਈ ਜ਼ਿੰਦਗੀ ਤੁਸੀਂ? ਇੱਕ ਗ੍ਰਨੇਡ ਸੁੱਟਿਆ, ਬਦਲੇ 'ਚ ਆਪਦੀ ਜਾਨ ਗਵਾ ਲਈ। ਇਸ ਕਰਕੇ ਇਹ ਰਾਹ ਨਾ ਚੁਣੋ। ਕੋਈ ਤੁਹਾਨੂੰ ਅੱਜ ਤੱਕ ਰਿਟਾਇਰਡ ਪੁਲਿਸ ਅਫਸਰ ਨੇ ਅੰਦਰਲੀਆਂ ਗੱਲਾਂ ਨਹੀਂ ਦੱਸੀਆਂ। ਸਾਨੂੰ ਟ੍ਰੇਨਿੰਗ ਹੁੰਦੀ ਆ ਵੀ ਮੁਖਬਰ ਦਾ ਨਾਂ ਤਾਂ ਅਸੀਂ ਆਪਦੇ ਬਾਪ ਨੂੰ ਨਹੀਂ ਦੱਸਦੇ। ਉਹ ਵੀ ਸਾਨੂੰ ਪੁੱਛ ਲੇ ਨਾ ਵੀ ਪੁੱਤ ਦੱਸ ਦੇ ਕਿਹਨੇ, ਕਦੇ ਨਹੀਂ ਦੱਸਾਂਗੇ। ਪਰ ਮੈਂ ਤੁਹਾਨੂੰ ਅਗਾਹ ਕਿਉਂ ਕਰ ਰਿਹਾ, ਥੋੜ੍ਹੀ ਥੋੜ੍ਹੀ ਥੋੜ੍ਹੇ ਜਿਹੇ ਜੁਰਮ ਦੇ ਬਦਲੇ ਜਾਨਾਂ ਗਵਾਈਆਂ ਨੌਜਵਾਨਾਂ ਨੇ। ਯੂਪੀ 'ਚ ਤਿੰਨ ਮਾਰੇ ਗਏ, ਇੱਥੇ ਕਿੰਨੇ ਮਾਰੇ ਗਏ, ਕੀ ਖੱਟਿਆ? ਇੱਕ ਰਾਤ ਦੀ ਕਹਾਣੀ 'ਚ ਅਗਲੇ ਦਿਨ ਆਪਦੀ ਕਹਾਣੀ ਖਤਮ। ਇਧਰੋਂ ਗ੍ਰਨੇਡ ਦੀ ਪਿੰਨ ਕੱਢ ਕੇ ਸੁੱਟੀ, ਉਧਰੋਂ ਆਪਦੀ ਜਾਨ ਦੀ ਪਿੰਨ ਨਿਕਲ ਗਈ ਨਾਲ ਹੀ, ਜ਼ਿੰਦਗੀ ਦੀ ਪਿੰਨ ਕੱਢਤੀ ਅਗਲੇ ਨੇ ਨਾਲ। ਆ ਕਰਮਿੱਤੀ ਕਰਮੁੱਤੀ ਵਰਗੇ ਸਭ ਸਾਡੀਆਂ ਗੱਡੀਆਂ 'ਚ ਰਹਿੰਦੇ ਹੁੰਦੇ ਸੀ। ਕਿਹੜੀਆਂ ਗੱਲਾਂ ਕਰਦੇ? ਨਾ ਇਹ ਰਾਹ ਚੁਣੋ, ਇਹ ਰਾਹ ਤੁਹਾਡੇ ਵਾਸਤੇ ਅੱਜ ਦੇ ਜ਼ਮਾਨੇ ਦਾ, ਅੱਜ ਦਾ ਜ਼ਮਾਨਾ ਐਜੂਕੇਸ਼ਨ ਦਾ। ਪੜ੍ਹ ਲਿਖ ਕੇ ਪੰਜਾਬ ਦੀ ਸੇਵਾ ਕਰੋ। ਪੰਜਾਬ ਬਹੁਤ ਦਲਦਲ 'ਚ ਧੱਸ ਚੁੱਕਿਆ ਇਸ ਵੇਲੇ। ਇਹ ਜਿਹੜੇ ਲੋਕ ਇਹ ਤਾਨੇ ਮਿਹਣੇ ਮਾਰਦੇ ਆ ਨਾ ਬਾਹਰ ਫੋਰਨ 'ਚ ਬੈਠੇ ਬੱਚਿਆਂ ਨੂੰ ਵੀ ਇਹ ਛੱਡ ਕੇ ਇੱਥੋਂ ਚਲੇ ਗਏ, ਇੱਥੇ ਆਓ ਵਾਪਸ, ਕੀ ਦਿਓਗੇ ਇੱਥੇ ਆਇਆਂ ਨੂੰ ਤੁਸੀਂ ਉਹਨਾਂ ਨੂੰ? ਕੀ ਰੱਖਿਆ ਉਹਨਾਂ ਵਾਸਤੇ ਪਰੋਸ ਕੇ ਇੱਥੇ ਤੁਸੀਂ? ਆਹ ਕੁਛ ਜੋ ਕੁਛ ਹੋ ਰਿਹਾ। ਸਰਕਾਰ ਲੋਕਾਂ ਦੀਆਂ ਉਮੀਦਾਂ ਤੇ ਖੜ੍ਹੀ ਹੁੰਦੀ ਆ। ਲੋਕ ਇੱਕ ਉਮੀਦ ਨਾਲ ਦੂਜੀ ਸਰਕਾਰ ਨੂੰ ਚੁਣਦੇ, ਇੱਕ ਨੂੰ ਮਗਰੋਂ ਲਾਹੁੰਦੇ। ਪਹਿਲੀਆਂ ਕਿਉਂ ਮਗਰੋਂ ਲਾਹੀਆਂ? ਉਹਨਾਂ ਨੇ ਕਿੱਡੇ ਕਿੱਡੇ ਗੁਨਾਹ ਕੀਤੇ, ਪਾਪ ਕੀਤੇ। ਹੁਣ ਇੱਕ ਮੁੱਖ ਮੰਤਰੀ ਇੱਕ ਡੀਜੀਪੀ ਨੂੰ ਕਹਿ ਰਿਹਾ ਵੀ ਜੇ ਤੂੰ ਨਸ਼ੇ ਵਾਲੇ ਮੁੱਦੇ ਤੇ ਹਾਈ ਕੋਰਟ 'ਚ ਬੋਲਿਆ ਤੇ ਤੇਰੇ ਨਾਲ ਕੁਝ ਵੀ ਹੋ ਸਕਦਾ। ਤੇ ਚੀਫ ਖਾਲਸਾ ਦੀਵਾਨ ਜਿਹੜਾ ਚੱਢਾ ਸੁਸਾਈਡ ਕੇਸ ਸੀ, ਤੇ ਉਹਦੇ ਵਿੱਚ ਫਸਾਇਆ ਚਟੋਪਾਧਿਆ ਸਾਹਿਬ ਨੂੰ, ਨਿਕਲਿਆ ਕੁਝ ਵੀ ਨਹੀਂ ਉਹਦੇ ਚੋਂ, ਸਿਰਫ ਉਹਨਾਂ ਦੀ ਜ਼ਬਾਨ ਬੰਦ ਕਰਾਉਣ ਵਾਸਤੇ। ਦੁਬਾਰਾ ਬੋਲੇ ਨੇ ਉਹ ਫਿਰ।
ਇੱਕ ਛੋਟਾ ਮੁਲਾਜ਼ਮ ਕੋਈ 5-4 ਹਜ਼ਾਰ ਲੈਂਦਾ, ਕੋਈ 10,000 ਲੈਂਦਾ, ਫੜਿਆ ਜਾਂਦਾ, ਉਹ ਅਸੀਂ ਕਹਿੰਦੇ ਜੀ ਬੜੀ ਕਰਪਸ਼ਨ ਖਤਮ ਕਰ। ਉਹ ਯਾਰ ਕਿੱਥੇ ਖੜ੍ਹੇ ਅਸੀਂ? ਆਹ ਹੁਣ ਇੱਕ ਉਹ ਕੁੜੀ ਫੜੀ ਗਈ ਆ 17-18 ਗ੍ਰਾਮ ਚਿੱਟਾ, ਉਹ ਅਸੀਂ ਹੋ ਹੱਲਾ ਮੇਰੇ ਖਿਆਲ 10 ਦਿਨ ਹੋ ਗਏ ਸਾਨੂੰ। ਠੀਕ ਆ, ਫੜੀ ਆ, ਪੁਲਿਸ ਨੇ ਹੀ ਫੜੀ ਆ। ਜੇ ਉਹ ਪੁਲਿਸ ਦੀ ਕਰਮਚਾਰੀ ਸੀ ਤਾਂ ਪੁਲਿਸ ਨੇ ਹੀ ਫੜੀ ਆ। ਪੁਲਿਸ ਦੇ ਵਿੱਚ ਫਿਰ ਚੰਗੇ ਬੰਦੇ ਹੈਗੇ, ਇਹਦਾ ਮਤਲਬ ਬਹੁਤ ਚੰਗੇ ਹੈਗੇ ਜਿਨ੍ਹਾਂ ਨੇ ਫੜੀ ਆ ਉਹ। ਕੀ ਪਤਾ ਅੱਜ ਉਹ ਕੀ ਫੇਸ ਕਰ ਰਹੇ ਆ। ਉਹਨਾਂ 'ਚ ਇੱਕ ਸਰਦਾਰ ਨਰਿੰਦਰ ਸਿੰਘ ਐਸਪੀ ਨੇ, ਮੇਰੇ ਡੀਐਸਪੀ ਰਹੇ ਜੀਰੇ, ਬਹੁਤ ਕਾਬਲ ਪੁਲਿਸ ਅਫਸਰ ਨੇ, ਉਹਨਾਂ ਤੇ ਉਮੀਦ ਕਰਦੇ ਆ ਚੰਗਾ ਕਰਨਗੇ। ਇੱਕ ਇੰਸਪੈਕਟਰ ਫੜਿਆ, ਨਾਲੇ ਪਤਾ ਜਿਹੜਾ ਆਪਦਾ ਮੁਲਾਜ਼ਮ ਫੜਿਆ ਜਾਵੇਗਾ, ਮਹਿਕਮਾ ਕਟਹਿਰੇ 'ਚ ਖੜ੍ਹਾ ਹੁੰਦਾ। ਹੁਣ ਫੜਨ ਵਾਲੇ ਵੀ ਤਾਂ ਪੁਲਿਸ ਮੁਲਾਜ਼ਮ ਹੀ ਆ। ਅਸੀਂ ਚੰਗੇ ਅਫਸਰਾਂ ਦਾ ਸਾਥ ਦਿਓ, ਉਹਨਾਂ ਦਾ ਹਮੇਸ਼ਾ ਉਹਨਾਂ ਦੇ ਨਾਲ ਖੜੋ, ਇਹ ਫੇਰ ਜਾ ਕੇ ਕਿਤੇ ਇਸ ਚੀਜ਼ ਨੂੰ ਨੱਥ ਪਊਗੀ। ਖਰਾਬੀ ਕਿੱਥੇ ਹੁੰਦੀ ਆ? ਜਿਹੜੀ ਆਪਾਂ ਤਰਨ ਤਾਰਨ ਵਾਲੀ ਇੱਕ ਕੁੜੀ ਦੀ ਗੱਲ ਕੀਤੀ ਸੀ, ਜਿਹੜੀ ਆਪਦੀ ਮਾਂ ਦੇ ਨਾਲ ਸਮਗਲਿੰਗ ਕਰਦੀ ਸੀ, ਉਹ ਵੀ ਵਰਦੀਧਾਰੀ ਸੀਗੀ। ਉਹਨਾਂ ਨੇ ਤਾਂ ਬਹੁਤ ਵੱਡੀਆਂ ਖੇਪਾਂ ਲਿਆ ਕੇ ਇੱਥੇ ਕੱਢੀਆਂ। ਹੁਣ ਉਹਨੂੰ ਬਹਾਲ ਕੀਤਾ ਜਾਂਦਾ। ਆਹ ਆਰਡਰ ਹੈ। ਪਹਿਲਾਂ ਹੁਣ ਉਹ 'ਤੇ ਦੋਸ਼ ਕੀ ਲਾਇਆ ਵੀ ਉਹ ਆਪਣੀ ਮਾਤਾ ਨਾਲ, ਆਪਣੀ ਮਾਤਾ ਜਸਵਿੰਦਰ ਕੌਰ ਵੱਲੋਂ ਚਲਾਏ ਜਾ ਰਹੇ ਜਾਅਲੀ ਕਰੰਸੀ ਅਤੇ ਡਰੱਗ ਦੇ ਸਪਲਾਈ ਦੇ ਧੰਦੇ ਵਿੱਚ ਆਪਣੀ ਮਾਤਾ ਦੀ ਮਦਦ ਕਰਦੀ ਸੀ, ਜਿਸ ਕਰਕੇ ਉਸ ਵਿਰੁੱਧ ਇਸ ਦਫ਼ਤਰ ਦੇ ਇਸ ਨੰਬਰ ਨਾਲ ਉਹਨੂੰ ਮਹਿਕਮਾ ਪੁਲਿਸ 'ਚੋਂ ਬਰਖਾਸਤ ਕੀਤਾ ਜਾਂਦਾ। 21 ਦੇ ਵਿੱਚ ਇਹ ਬਰਖਾਸਤ ਹੋਈ ਆ। ਹੁਣ ਬੀਬੀ ਜਗੀਰ ਕੌਰ ਦੇ ਨਾਲ ਉਹਨਾਂ ਦੇ ਲਿੰਕ ਸੀ ਉਸ ਪਰਿਵਾਰ ਦੇ। ਉੱਥੋਂ ਅੱਗੇ ਆ ਜਾਓ, ਹੁਣ ਅੱਗੇ ਉਹ ਅਪੀਲ ਪਾਉਂਦੀ, ਉਹ ਕਿਹੜੀ ਸਾਜ਼ਿਸ਼ ਨਾਲ ਹੀ ਪਈ ਹੋਊਗੀ ਨਾ। 21 ਦੀ ਉਹ ਡਿਸਮਿਸ ਹੋਈ ਆ ਤੇ 22 'ਚ ਉਹ ਅਪੀਲ ਪਾਉਂਦੀ ਆ ਤੇ ਡੀਆਈਜੀ ਸਾਹਿਬ ਉਹਦੀ ਰਿਕਮੈਂਡੇਸ਼ਨ ਕਰਦੇ ਉਹਦੀ ਅਪੀਲ ਦੀ। ਫਿਰ ਡੀਜੀਪੀ ਦਫ਼ਤਰ ਦੇ ਵਿੱਚ ਉਹਦੀ ਸੁਣਵਾਈ ਹੁੰਦੀ ਆ। ਸੁਣਵਾਈ 'ਚ ਕੀ ਲਿਖਦੇ ਆ ਵੀ ਉਸ ਉਕਤ ਮਹਿਲਾ ਸਿਪਾਹੀ ਵੱਲੋਂ ਆਪਣੀ ਬਰਖਾਸਤਗੀ ਦੇ ਹੁਕਮਾਂ ਵਿਰੁੱਧ ਪਾਈ ਗਈ ਅਪੀਲ ਜਿਸ ਨੂੰ ਵਿਚਾਰਿਆ ਗਿਆ, ਨਿੱਜੀ ਸੁਣਵਾਈ ਦੌਰਾਨ ਦਿੱਤੀਆਂ ਗਈਆਂ ਦਲੀਲਾਂ ਨਾਲ ਸਹਿਮਤ ਹੁੰਦੇ ਹੋਏ ਡਾਇਰੈਕਟਰ ਜਨਰਲ ਪੁਲਿਸ ਵੱਲੋਂ ਇਸ ਦਫ਼ਤਰ ਦੇ ਪੱਤਰ ਨੰਬਰ ਇੰਨੇ ਇੰਨੇ ਨਾਲ ਤੁਰੰਤ ਪ੍ਰਭਾਵ ਨਾਲ ਨੌਕਰੀ ਤੇ ਬਹਾਲ ਕੀਤਾ ਜਾਂਦਾ। ਹੁਣ ਜੇ ਕੋਈ ਹੋਰ ਵੀ ਹੋਊਗੀ, ਅਗਲੀ ਕਹੂ ਇਹਦਾ ਕੀ ਹੋ ਗਿਆ, ਆ 6 ਮਹੀਨਿਆਂ 'ਚ ਵਾਪਸ ਆ ਗਈ ਆ। ਇਹ ਬੰਦ ਕਰੋ ਇਹ ਕਿੱਤੇ। ਇਹ ਮਾਨ ਸਾਹਿਬ ਤੁਹਾਡੀ ਸਰਕਾਰ ਦੇ ਵੇਲੇ ਬਹਾਲ ਹੁੰਦੀ ਆ 13/10/22 ਨੂੰ। ਕਰੋ ਇਨਕੁਆਇਰੀ ਕਿਉਂ ਬਹਾਲ ਕੀਤੀ ਗਈ ਇਹ। ਤਿੰਨ ਤਿੰਨ ਮੁਕੱਦਮੇ ਆ ਡਰੱਗ ਦੇ ਤੇ ਜਾਅਲੀ ਕਰੰਸੀ ਦੇ। ਫਿਰ ਆ ਜਾਓ ਤੁਸੀਂ ਹੁਣ ਜਿਹੜੇ ਲੀਡਰ ਆ ਫੇਰ ਤੁਹਾਡੇ ਵਿੱਚ ਆਉਣ ਲੱਗ ਪਏ ਆ। ਕੈਪਟਨ ਦੀ ਤੁਹਾਨੂੰ ਮੈਂ ਦੱਸਤੀ। ਹੁਣ ਆਹ ਰੱਖੜਾ ਸਾਹਿਬ ਬੜੇ ਸਰਗਰਮ ਆ, ਚਰਨਜੀਤ ਬਰਾੜ ਬੜਾ ਸਰਗਰਮ ਆ। ਹੁਣ ਰੱਖੜਾ ਆਪਦੇ ਪੁੱਤ ਦੇ ਸਿਰ ਤੇ ਹੱਥ ਰੱਖ ਕੇ, ਮੈਂ 2011-12 ਚ ਸੀਐਮ ਸਿਕਿਉਰਿਟੀ 'ਚ ਰਿਹਾ। ਮੁੱਖ ਮੰਤਰੀ ਬਾਦਲ ਸਾਹਿਬ ਜਿੱਥੇ ਅੰਦਰ ਰਿਹਾਇਸ਼ ਸੀ ਉਹਨਾਂ ਦੀ, ਤੇ ਮੇਰੀ ਉਹਨਾਂ ਦੀ ਅੰਦਰ ਡਿਊਟੀ ਹੁੰਦੀ ਸੀ, ਅਸੀਂ ਸੈਰ ਕਰਾਉਂਦੇ ਹੁੰਦੇ ਸੀ ਬਾਦਲ ਸਾਹਿਬ ਨੂੰ ਤੜਕੇ। ਰੱਖੜਾ, ਸੁਰਜੀਤ ਰੱਖੜਾ ਤੇ ਇਹਦਾ ਭਰਾ ਜਿਹੜਾ ਅਮਰੀਕਾ 'ਚ, ਉੱਤੇ ਆ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕੋਠੀ ਦੇ ਵਿੱਚ ਬਾਦਲ ਸਾਹਿਬ ਦੀ ਚ। ਨਾਢਾ ਸਾਹਿਬ ਤੋਂ ਗ੍ਰੰਥੀ ਆਉਂਦਾ ਹੁੰਦਾ ਸੀ, ਸ਼ਾਇਦ ਉਹਦਾ ਨਾਮ ਬਲਜੀਤ ਸਿੰਘ ਸੀ। ਤੜਕੇ ਬਕਾਇਦਾ ਦੇਗ ਬਣਦੀ ਸੀ, ਗੁਰੂ ਮਹਾਰਾਜ ਦਾ ਪ੍ਰਕਾਸ਼ ਹੁੰਦਾ ਸੀ, ਪਾਠ ਬਾਣੀ ਸੁਣਦੇ ਸੀ ਬਾਦਲ ਸਾਹਿਬ, ਕੋਈ ਸ਼ੱਕ ਨਹੀਂ ਇਹਦੇ 'ਚ। ਹੁਣ ਸ਼ਾਮ ਨੂੰ ਉੱਪਰ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਆ, ਥੱਲੇ ਰੱਖੜਾ, ਇਹਦਾ ਭਰਾ, ਇੱਕ ਬਾਦਲ ਸਾਹਿਬ ਦਾ ਕੋਈ ਰਿਸ਼ਤੇਦਾਰ ਜਾਂ ਇੱਕ ਅੱਧਾ ਕੋਈ ਹੋਰ ਅਫਸਰ, ਵਿੱਚ ਸ਼ਰਾਬ ਚੱਲਦੀ ਸੀ, ਮੀਟ ਚਿਕਨ ਕਿਸਾਨ ਭਵਨ ਤੋਂ ਸਾਰਾ ਕੁਝ ਆਉਂਦਾ ਸੀ। ਹੁਣ ਰੱਖੜਾ ਸਾਹਿਬ, ਅੱਜ ਤੁਸੀਂ ਗੱਲਾਂ ਕਰਦੇ ਆ, 2015 ਚ ਬੇਅਦਬੀ ਹੋਈ ਆ, ਗੁਰੂ ਗ੍ਰੰਥ ਸਾਹਿਬ ਦੇ ਅੰਗ ਗਲੀਆਂ ਨਾਲੀਆਂ ਗੰਦੀਆਂ 'ਚ ਖਿਲਾਰੇ। 15 ਤੋਂ ਲੈ ਕੇ ਤੇ ਅੱਜ ਤੱਕ ਤਾਂ ਤੁਹਾਡੀ ਕਿਸੇ ਦੀ ਜ਼ਬਾਨ ਨਹੀਂ ਖੁੱਲੀ। ਕੀ ਤੁਸੀਂ ਭਾਗੀਦਾਰ ਨਹੀਂ ਗੇ? ਤੇ ਤੁਸੀਂ ਜਿਹੜੀ ਬਾਦਲ ਦੇ ਘਰੇ ਬੇਅਦਬੀ ਕਰਦੇ ਰਹੇ, ਮੈਂ ਚਸ਼ਮਦੀਦ ਗਵਾਹ। ਅਸੀਂ ਨਾਢਾ ਸਾਹਿਬ ਵਾਲੇ ਗ੍ਰੰਥੀ ਕੋਲੇ ਕੁਝ ਮੁਲਾਜ਼ਮਾਂ ਨੇ ਇਤਰਾਜ਼ ਵੀ ਕੀਤਾ ਜਿਹੜੇ ਉੱਥੇ ਅੰਮ੍ਰਿਤਧਾਰੀ ਸੀ। ਕੌਣ ਸੁਣਦਾ ਥੱਲੇ? ਤੇ ਤੁਸੀਂ ਹੁਣ ਕੀ ਅਕਾਲੀ ਦਲ ਨੂੰ ਦੇ ਦਿਓਗੇ ਤੁਸੀਂ, ਜਿਨ੍ਹਾਂ ਨੂੰ ਗੁਰੂ ਦਾ ਭੈ ਨਹੀਂ? ਕੀ ਕੀ ਉਹਦੇ ਤੋਂ ਉਮੀਦ ਰੱਖੋਗੇ ਕੌਮ ਦੀ ਤੁਸੀਂ? ਬੀਬੀ ਜਗੀਰ ਕੌਰ ਮਗਰੋਂ ਕਹਿੰਦੀ ਆ ਵੀ ਇੱਥੇ ਮੂਲ ਮੰਤਰ ਮਿਟਾ ਗਿਆ ਨਾਨਕਸਰ ਵਾਲਾ ਸਾਧ, ਤੇ ਉਦੋਂ ਕਿਉਂ ਨਾ ਬੋਲੀ ਤੂੰ? ਐਡੇ ਐਡੇ ਕੁਕਰਮ ਕਰ ਗਏ ਸਾਧ ਆ ਕੇ ਇੱਥੇ, ਫਿਰ ਮੂਲ ਮੰਤਰ ਬਦਲ ਗਿਆ ਆ ਕੇ ਉੱਥੋਂ ਸੁਲਤਾਨਪੁਰ ਲੋਧੀ ਤੋਂ, ਤੇ ਤੁਹਾਡੀ ਜ਼ਬਾਨ ਤੱਕ ਨਹੀਂ ਕਿਸੇ ਦੀ ਖੁੱਲੀ। ਸਾਨੂੰ ਨਹੀਂ, ਜੇ ਸਾਨੂੰ ਸੁਖਬੀਰ ਬਾਦਲ ਨਹੀਂ ਨਾ ਚਾਹੀਦਾ, ਸਾਨੂੰ ਨਹੀਂ ਚਾਹੀਦਾ ਰੱਖੜਾ, ਨਹੀਂ ਚਾਹੀਦੇ ਸਾਨੂੰ ਅਯਾਲੀ ਵਰਗੇ, ਨਹੀਂ ਚਾਹੀਦੇ ਸਾਨੂੰ ਜਿਹੜੇ ਹੁਣ ਹੋਰ ਬਰਾੜ ਵਰਗੇ ਦੁੱਧ ਧੋਤੇ ਜਿਹੜੇ ਬਣੇ ਫਿਰਦੇ ਆ। ਇਹੀ ਬਰਾੜ ਬਹਿਬਲ ਮੁੰਡਾ ਜਿਹੜਾ ਸਰਾਵਾਂ ਵਾਲਾ ਗੁਰਜੀਤ ਜਿਹੜਾ ਸ਼ਹੀਦ ਹੋਇਆ, ਉਹਦੇ ਪਿਓ ਨੂੰ ਕਹਿੰਦਾ ਸੀ, ਉਹਦਾ ਦੋ ਮਰ ਗਏ ਕੀ ਲੋਹੜਾ ਆ ਗਿਆ ਇੱਥੇ, 20 ਮਰ ਜਾਂਦੇ ਤਾਂ ਫਿਰ ਕੀ ਹੁੰਦਾ ਆ। ਉਹਨਾਂ ਦੇ ਪਿਤਾ ਦੇ ਬਿਆਨ ਪਏ ਆ ਮੇਰੇ ਕੋਲੇ, ਸੁਣਾ ਦਿੰਦਾ ਤੁਹਾਨੂੰ ਜੇ ਸੁਣਨੇ ਆ ਤਾਂ ਤੁਸੀਂ। ਆ ਉਹਨਾਂ ਦਾ ਬਿਆਨ ਹੈ ਬਾਈ ਜੀ ਉਹਨਾਂ ਦਾ, ਜਿਹੜੇ ਗੁਰਜੀਤ ਦੇ ਡੈਡੀ ਆ, ਤੁਸੀਂ ਸੁਣ ਲਿਓ ਉਹਨਾਂ ਦਾ, ਮੇਰੇ ਨਾਲ ਜਦੋਂ ਉਹਨਾਂ ਦੀ ਗੱਲ ਹੋਈ ਆ।
ਨਵੰਬਰ 2015 ਦੀ ਗੱਲ ਹੈ ਇਹ।
ਆਂਹਦਾ ਦੋ ਮਰ ਗਏ ਤੇ ਫਿਰ ਕੀ ਹੋ ਗਿਆ ਹੈ?
ਹਾਂ, ਦੋ ਮਰ ਗਏ ਤਾਂ ਕਹਿੰਦਾ ਫਿਰ ਕੀ ਹੋ ਗਿਆ?
ਨਹੀਂ, ਦੀਪ ਮਲਹੋਤਰਾ ਕੀ ਕਹਿੰਦਾ ਸੀ?
ਹਾਂ, ਇਹ ਨਹੀਂ ਕਹਿੰਦਾ ਮਰ ਗਏ ਤਾਂ ਫਿਰ ਕੀ ਹੋ ਗਿਆ ਕਹਿੰਦਾ।
ਇਹੀ ਚਰਨਜੀਤ ਬਰਾੜ ਅੱਜ ਫਿਰ ਕਹਿ ਰਿਹਾ ਨਾ ਉਹਦੇ ਮੂੰਹੋਂ ਵੀ ਸਾਡੇ ਤੇ ਗੁਰੂ ਨਾਰਾਜ਼ ਆ।
ਹਾਂ, ਉਹੀ ਗੱਲ ਕਰਦਾ ਵੀ ਆਪ ਤਾਂ ਹੁਣ ਕਹਿ ਰਿਹਾ ਵੀ ਅਸੀਂ ਮਤਲਬ ਸਰਸੇ ਮਾਫੀ ਦਿੱਤੀ, ਵੀ ਉਹ ਮਾਫੀ ਮੰਗੀ ਹੈ ਲਿਖਤੀ ਤੌਰ ਤੇ ਅਕਾਲ ਤਖਤ ਤੇ ਜਾ ਕੇ, ਜਿਵੇਂ ਵਿਧੀ ਵਿਧਾਨ ਨਾਲ ਮੰਗਦੇ ਆ।
ਹਾਂ।
ਮਤਲਬ ਹੁਣ ਇਹਨਾਂ
ਇਹ ਜਿਹੜਾ ਬਾਈ ਜੀ ਪਾਰਟ ਸਾਰਾ ਹੋਇਆ ਨਾ ਬਹਿਬਲ ਵਾਲਾ, ਇਹਦੇ ਵਿੱਚ ਸਾਰਾ ਰੋਲ ਇਹਦਾ ਤੇ ਇੱਕ ਸਿੱਧਵਾਂ ਜਿਹਾ ਕਰਕੇ ਜ਼ਿਆਦਾ ਹੋਇਆ ਇਹ।
ਕਰ ਰਿਹਾ ਸੀ। ਹਾਂ, ਚਰਨਜੀਤ ਬਰਾੜ ਤੋਂ ਉਦੋਂ ਬਾਅਦ ਚ ਵੋਟਾਂ ਵੀ ਪਈਆਂ ਨਾ, ਉਹ ਵੋਟਾਂ ਵੇਲੇ ਕਹਿੰਦਾ ਸੀ, ਕਹਿੰਦਾ 11 ਮਾਰਚ ਨੂੰ ਦੇਖ ਲਿਆ ਜੋ ਆ ਕੇ ਜੀ ਵੀ ਸਾਡੇ ਹਾਰ ਪੈਣੇ ਆ, ਕਹਿੰਦਾ ਇਹ ਜਿਹੀਆਂ ਗੱਲਾਂ ਤਾਂ ਹੁੰਦੀਆਂ ਰਹਿੰਦੀਆਂ, ਕੌਣ ਪੁੱਛਦਾ।
ਇਹਨੇ ਜਦੋਂ ਮੈਂ ਨਾ ਆਪਣਾ ਢੀਂਡਸਾ ਸੁਣ ਲਈਏ ਜੀ ਤੁਸੀਂ।
ਉਹਨਾਂ ਦੀ ਇਹ ਬਹਿਬਲ ਵਰਗੀਆਂ ਗੱਲਾਂ ਤਾਂ ਹੁੰਦੀਆਂ ਹੀ ਰਹਿੰਦੀਆਂ। ਐਕਚੁਅਲੀ ਗੱਲ ਕੀ ਸੀ, ਇਹਦੇ ਅੰਦਰ ਦੀ ਨਫ਼ਰਤ ਕੀ ਸੀ? ਜਦੋਂ ਇਹ ਮਨਪ੍ਰੀਤ ਬਾਦਲ ਨਾਲ ਜਾਂਦਾ ਤੇ ਇਹਦੇ ਖਿਲਾਫ ਇੱਕ ਵਿਜੀਲੈਂਸ ਦਾ ਕੇਸ ਸੁਖਬੀਰ ਬਾਦਲ ਨੇ ਖੁਲਵਾਤਾ ਸੀ ਤੇ ਗਿੱਦੜਬਾਹੇ ਥਾਣੇ ਦੇ ਵਿੱਚ ਜੋ ਕੁਝ ਹੋਇਆ ਉਹ ਪੁਲਿਸ ਨੂੰ ਪਤਾ ਜਾਂ ਇਹਨੂੰ ਪਤਾ ਬਰਾੜ ਨੂੰ। ਉਦੋਂ ਬਹੁਤ ਕਿਹਾ ਸੀ ਵੀ ਇਹਨੂੰ ਜੇ ਤੁਸੀਂ ਆਪਦੇ ਨਾਲ ਇਹਨੂੰ ਗੱਡੀ 'ਚ ਬਿਠਾਉਣਾ ਸੀ ਜਾਂ ਆਪਦੇ ਨਾਲ ਰਲਾਉਣਾ ਸੀ, ਫਿਰ ਇਹਦੇ ਨਾਲ ਆਹ ਕੁਛ ਨਹੀਂ ਸੀ ਕਰਾਉਣਾ। ਉਹ ਕਿਤੇ ਵੱਖਰਾ ਪਾਰਟ ਆਪਾਂ ਫੇਰ ਕਰਾਂਗੇ। ਹੁਣ ਤੁਸੀਂ ਦੋਸਤੋ ਦੇਖੋ ਵੀ ਇਹ ਜਿਹੜੇ ਲੋਕ ਅੱਜ ਫੇਰ ਇੱਕ ਦਾਗੀ ਬਣ ਗਏ, ਇੱਕ ਬਾਗੀ ਬਣ ਗਏ, ਤੇ ਹੈ ਕੌਣ ਨੇ ਇਹ? ਤੇ ਤੁਸੀਂ ਫਿਰ ਸਾਡੇ ਵਿੱਚ ਇਹੀ ਤਾਂ ਕਮੀ, ਅਸੀਂ ਇਹੋ ਜਿਹੇ ਲੋਕਾਂ ਨੂੰ ਬੜੀ ਛੇਤੀ ਫਿਰ ਅਸੀਂ ਗਲ ਨਾਲ ਲਾਉਣ ਦੀ ਵੀ ਕਾਹਲੀ ਹੁੰਦੀ ਆ ਵੀ ਛੇਤੀ ਆ ਜਾਓ ਜੀ ਸਾਡੇ 'ਚ। ਅਸੀਂ ਯਾਰ ਇਹੋ ਜਿਹੇ ਅਕਾਲੀ ਦਲ ਤੋਂ ਕੀ ਕਰਾਉਣਾ? ਕੀ ਤੁਸੀਂ ਆਪਣੇ ਵਿੱਚੋਂ ਪੜ੍ਹੇ ਲਿਖੇ ਚੰਗੇ ਕਿਰਦਾਰ ਦੇ ਯਾਰ 117 ਬੰਦੇ ਨਹੀਂ ਲੱਭ ਸਕਦੇ ਤੇ 200 ਬੰਦਾ ਤੁਸੀਂ ਸ਼੍ਰੋਮਣੀ ਕਮੇਟੀ ਵਾਸਤੇ ਨਹੀਂ ਲੱਭ ਸਕਦੇ? ਛੱਡੋ ਖਹਿੜਾ ਇਹਨਾਂ ਸਾਰਿਆਂ ਦਾ ਜਿਨ੍ਹਾਂ ਨੇ ਸਾਨੂੰ ਡੋਬਿਆ, ਸਾਡੀ ਕੌਮ ਨੂੰ ਡੋਬਿਆ। ਹੁਣ ਪਿੱਛੇ ਹੁਣ ਸਰਦਾਰ ਗੁਰਿੰਦਰ ਸਿੰਘ ਢਿੱਲੋਂ ਰਿਟਾਇਰਡ ਆਈਜੀ ਸਾਹਿਬ ਆਪਣੇ, ਉਹ ਵੀ ਹੁਣ ਸੋਸ਼ਲ ਮੀਡੀਆ ਤੇ ਬੜਾ ਐਕਟਿਵ ਨੇ। ਮੈਂ ਇਹਨਾਂ ਨੂੰ ਸਵਾਲ ਕਰਦਾ, ਜਦੋਂ ਫਰੀਦਕੋਟ ਇੱਕ ਗੈਂਗਸਟਰ ਤੋਂ ਚੈੱਕਾਂ ਰਾਹੀਂ ਰਿਸ਼ਵਤ ਲੈਂਦਾ ਇੱਕ ਅਫਸਰ ਐਸਐਸਪੀ, ਹੁਣ ਜਿਹੜਾ ਅਫਸਰ ਇੱਕ ਗੈਂਗਸਟਰ ਤੋਂ ਰਿਸ਼ਵਤ ਲੈ ਰਿਹਾ, ਸਾਬਤ ਹੋ ਗਈ, ਹੁਣ ਉਹ ਆਪਦੇ ਏਰੀਏ ਦੇ ਵਿੱਚੋਂ ਜੇ ਉਹ ਗੈਂਗਸਟਰ ਕੱਲ੍ਹ ਨੂੰ ਉਸ ਜ਼ਿਲ੍ਹੇ ਚੋਂ ਫਿਰੌਤੀਆਂ ਇਕੱਠੀਆਂ ਕਰੂਗਾ ਤੇ ਉਹ ਐਸਐਸਪੀ ਰੋਕ ਲੂਗਾ? ਤੇ ਢਿੱਲੋਂ ਸਾਹਿਬ, ਤੁਹਾਡੇ ਕੋਲੇ ਜਾਂਚ ਸੀਗੀ, ਕੀ ਕੀਤਾ ਫਿਰ ਤੁਸੀਂ? ਕਿਉਂ ਦਬਾਈ ਜਾਂਚ ਉਹ? ਦਿਓ ਨਾ ਫਿਰ ਲੋਕਾਂ ਨੂੰ ਜਵਾਬ, ਜਾਂ ਦੱਸੋ ਫਿਰ ਕਿਹਨੇ ਦਬਾਈ ਉਹ? ਜੇ ਤੁਸੀਂ ਇੰਨੇ ਇਮਾਨਦਾਰ ਹੋ ਹੁਣ, ਜੇ ਤੁਸੀਂ ਵਰਦੀ ਲਾਹ ਕੇ ਬੋਲਣ ਲੱਗੇ ਹੋ ਤੇ ਫਿਰ ਇਹ ਗੱਲਾਂ ਲੋਕਾਂ ਨੂੰ ਦੱਸੋ, ਲੁਕਾਉਣੇ ਕਿਉਂ? ਇਸ ਕਰਕੇ ਇਮਾਨਦਾਰੀ ਨਾਲ ਜੇ ਬੋਲਣ ਲੱਗੇ ਫਿਰ ਦੱਸੋ ਸੱਚ ਲੋਕਾਂ ਨੂੰ ਕੀ ਆ। ਜਿੰਨਾ ਚਿਰ ਸਰਕਾਰ ਅਤੇ ਵੱਡੇ ਅਫਸਰ ਆਪਣੀ ਛੱਤ ਦਾ ਮਘੋਰਾ ਬੰਦ ਨਹੀਂ ਨਾ ਕਰਦੇ ਤੇ ਥੱਲੇ ਫਰਸ਼ ਸਾਫ਼ ਨਹੀਂ ਹੋਣੀ। ਡੀਜੀਪੀ ਦਫ਼ਤਰ ਚੋਂ ਬਦਲੀਆਂ ਹੁੰਦੀਆਂ ਸਾਡੀਆਂ, ਉਹੀ ਅਫਸਰ ਬਦਲੀਆਂ ਕਰਦਾ ਤੇ ਉਹਦੇ ਗਾਂਹ ਜਿਹੜੇ ਡੀਲਿੰਗ ਹੈਂਡ ਸਾਥੋਂ ਪੈਸੇ ਲੈ ਲੈ ਕੈਂਸਲ ਕਰਾਉਂਦੇ ਆ। ਆ ਮੇਰੇ ਕੋਲੇ ਖਾਤਿਆਂ 'ਚ ਪੈਸੇ ਗਏ ਆ ਯਾਰ, ਕੋਈ ਉਹੋ ਜਿਹੀ ਗੱਲ ਕਰਾਂ ਤਾਂ ਮੈਂ ਕਹਿੰਦਾ ਛੱਡੋ, ਕਰਾ ਲਓ ਜਾਂਚ ਉਹਨਾਂ ਖਾਤਿਆਂ ਦੀ, ਉਹ ਕਿਹਦੇ ਆ। ਉਦਣ ਥੋੜ੍ਹਾ ਜਿਹਾ ਨਮੂਨਾ ਤੁਹਾਨੂੰ ਮੈਂ ਦਿਖਾਤਾ ਸੀ। 70-70 ਸਾਲ ਦੇ ਮੈਨੂੰ ਫੋਨ ਕਰਦੇ ਆ ਜੀ, ਬਹੁਤ ਚੰਗਾ ਕੰਮ ਕਰਦੇ ਹੋ ਤੇ ਤੁਸੀਂ ਨਾ ਕੁਝ ਬੋਲਿਓ, ਪਤਾ ਨਹੀਂ ਤੁਸੀਂ ਹੋਰ ਕਿੰਨਾ ਕੁ ਹਜੇ ਜਿਉਣਾ। 70 ਸਾਲ ਜਿਉਣੇ ਹੋ, ਜਿਹੜੇ ਕੋਈ 2-4 ਸਾਲ ਹੈਗੇ ਕੋਈ ਪੰਜਾਬ ਦੀ ਖਾਤਰ ਜਿਉ ਲਓ। ਜੇ ਨੌਜਵਾਨੀ ਨੂੰ ਇਹਨੂੰ ਬਚਾਉਣਾ ਤੇ ਸਿੱਧੇ ਰਾਹ ਤੇ ਲਿਆਉਣਾ।
ਕਿ ਧਰਨਿਆਂ ਜੋਗੀ ਨੌਜਵਾਨੀ ਰਹਿ ਗਈ? ਹੁਣ ਡੱਲੇਵਾਲ ਨੇ ਕੀਤੀ ਨਾ ਆਪਦੀ ਭੁੱਖ ਹੜਤਾਲ ਖਤਮ, ਤੇ ਪੰਧੇਰ ਨੇ ਤੇ ਅਕਾਲ ਤਖਤ ਸਾਹਿਬ ਤੋਂ ਕੀ ਅਰਦਾਸ ਕੀਤੀ ਸੀ ਤੂੰ ਉਦੋਂ ਭੁੱਲ ਗਏ ਹੋ? ਸਾਰੇ ਭੁੱਲ ਗਏ ਨਾ ਇਹ ਚੀਜ਼ ਨੂੰ? ਪੁੱਛੋ ਨਾ ਇਹਨਾਂ ਨੂੰ ਫਿਰ। ਜਿਹੜਾ ਮੁੰਡਾ ਸ਼ੁਭਕਰਨ ਉੱਥੇ ਮਾਰਿਆ ਗਿਆ ਗੋਲੀ ਨਾਲ ਹਰਿਆਣੇ ਦੀ ਨਾਲ, ਕਿੰਨੇ ਬੱਚੇ ਅੰਨ੍ਹੇ ਹੋਏ ਆ, ਕਿੰਨੇ ਬੱਚੇ ਅਪਾਹਜ ਕਰਾ ਦੇ ਇਹਨਾਂ ਲੋਕਾਂ ਨੇ, ਉਹਦੀ ਪ੍ਰਾਪਤੀ ਕੀ ਹੋਈ ਆ ਦੱਸੋ? ਪੰਜਾਬ ਦੇ ਲੋਕਾਂ ਨੂੰ ਤੁਸੀਂ ਖੱਜਲ ਖੁਆਰ ਕੀਤਾ, ਕਿੰਨਾ ਪੈਸਾ ਬਰਬਾਦ ਕੀਤਾ ਖਨੌਰੀ ਤੇ ਉੱਥੇ ਇਸ ਬਾਰਡਰ ਤੇ ਸ਼ੰਭੂ। ਉਹਦੇ ਨਾਲ ਤੁਸੀਂ 10,000 ਬੱਚਾ ਪੜ੍ਹਾ ਸਕਦੇ ਸੀ ਆਪਦੀ ਕੌਮ ਦਾ। ਕਿ ਤੁਸੀਂ ਸਿੱਖਿਆ ਹੀ ਇਹ ਕੁਛ ਹੈ? 2020 ਚ ਅਸੀਂ ਜੀ ਜਿੱਤ ਕੇ, ਕੀ ਜਿੱਤ ਕੇ ਆਏ ਫਿਰ ਤੁਸੀਂ? ਫਿਰ ਦੁਬਾਰਾ ਕਿਉਂ ਧਰਨੇ ਲਾਉਣੇ ਫਿਰਦੇ ਹੋ? ਉਹ ਇਹਨਾਂ ਦੇ ਪਿੱਛੇ ਕੌਣ ਆ ਦੋਸਤੋ, ਸਮਝੋ। ਇਹ ਸਰਕਾਰ ਨੇ ਹੀ ਬਿਠਾਏ ਸੀ, ਸਰਕਾਰ ਨੇ ਉਠਾ ਲਏ ਤੁਹਾਡੇ ਜੁੱਤੀਆਂ ਮਰਵਾ ਕੇ। ਤੁਹਾਨੂੰ ਇਹੀ ਸੀਗਾ ਵੀ ਤੁਸੀਂ ਹੁਣ ਗਾਲਾਂ ਕੱਢੋਗੇ। ਆਪ ਹੀ ਇਹਨਾਂ ਨੇ ਯੂਨੀਅਨਾਂ ਬਰਬਾਦ ਕਰਤੀਆਂ। 2020 ਦੇ ਲਾਲਚ ਨੇ 100 ਯੂਨੀਅਨ ਬਣਾਤੀ ਆ, ਇੱਕ ਪੈਸੇ ਦੇ ਲਾਲਚ ਨੇ। ਇਹ ਕੀ ਲੜਨਗੇ ਮੋਦੀ ਦੇ ਖਿਲਾਫ? ਕੱਲੇ ਕੱਲੇ ਦੀ ਕਰਤੂਤ ਇਹਨਾਂ ਦੀ ਮੋਦੀ ਕੋਲੇ ਪਈ ਆ। ਜਦੋਂ ਜੀ ਕਰੂਗਾ, ਜਦੋਂ ਮਰਜ਼ੀ ਇਹਨਾਂ ਨੂੰ ਵੱਟ ਕੇ ਇੱਥੋਂ ਨੂੜ ਕੇ ਇਹਨਾਂ ਦੀਆਂ ਬਾਹਾਂ ਲੈ ਜੂ ਦਿੱਲੀ। ਇਹ ਕੀ ਬੋਲਣਗੇ ਹੁਣ? ਨੌਜਵਾਨੋ, ਆਪਦੇ ਨਵੀਂ ਸੰਸਥਾ ਤਿਆਰ ਕਰੋ ਇੱਕ, ਜਿਹਦੇ 'ਚ ਕਿਸਾਨ, ਮਜ਼ਦੂਰ, ਛੋਟੇ ਵਪਾਰੀ, ਦੁਕਾਨਦਾਰ ਸਾਰੇ ਸ਼ਾਮਲ ਕਰੋ। ਕੋਈ ਇੱਕ ਧਿਰ ਦੀਆਂ ਮੰਗਾਂ ਨਹੀਂ ਹੁੰਦੀਆਂ। ਪੰਜਾਬ ਦੇ ਵਿੱਚ ਹੋਰ ਦੁਨੀਆ ਵੀ ਬਹੁਤ ਵੱਸਦੀ ਆ। ਪੰਜਾਬ ਦੇ ਵਿੱਚ ਰੇਹੜੀ ਵਾਲੇ ਵੀ ਵੱਸਦੇ ਆ, ਪੰਜਾਬ ਦੇ ਵਿੱਚ ਫੈਕਟਰੀਆਂ ਵਾਲੇ ਵੀ ਵੱਸਦੇ ਆ, ਪੰਜਾਬ ਦੇ ਵਿੱਚ ਜੇ ਕਿਸਾਨ ਵੱਸਦੇ ਆ, ਮਜ਼ਦੂਰ ਵੀ ਵੱਸਦੇ ਆ। ਕਿ ਇਕੱਲੇ ਕਿਸਾਨ ਹੀ ਦੁਖੀ ਆ ਤੇ ਕਿਸਾਨਾਂ ਦਾ ਹੀ ਮਸਲਾ ਪੰਜਾਬ ਦੇ? ਸਰਕਾਰ ਹਰੇਕ ਬੰਦਾ ਚੁਣਦਾ, ਸਰਕਾਰ ਤੇ ਹਰੇਕ ਬੰਦੇ ਨੂੰ ਆਸ ਹੁੰਦੀ ਹੈ। ਸਰਕਾਰ ਹਰ ਇੱਕ ਵਰਗ ਦੀ ਆ। ਫਿਰ ਉਹ ਕਾਹਦੀ ਇਮਾਨਦਾਰੀ ਨਾਲ ਸਰਕਾਰ ਕੰਮ ਕਰੂਗੀ ਜੇ ਉਹ ਕਹਿੰਦੀ ਮੈਂ ਤਾਂ ਇੱਕ ਵਰਗ ਦੀ ਆ? ਸੋ ਇਸ ਕਰਕੇ ਇਹਨਾਂ ਗੱਲਾਂ ਤੇ ਥੋੜ੍ਹਾ ਜਿਹਾ ਧਿਆਨ ਦਿਓ। ਹੁਣ ਜਿਹੜੀ ਆ ਗੇ ਪਰੇਡ ਕੈਂਸਲ ਹੋਈ ਆ, ਇਹਨਾਂ ਦੇ ਉੱਤੇ ਗਾਲਾਂ ਨਾ ਕੱਢੋ। ਇਹ ਸਾਡੇ ਵਾਸਤੇ ਚਿੰਤਾ ਦਾ ਵਿਸ਼ਾ ਤੇ ਚਿੰਤਨ ਦਾ ਵਿਸ਼ਾ। ਇਹ ਕਸੂਰ ਉਹਨਾਂ ਬੱਚਿਆਂ ਦਾ ਨਹੀਂਗਾ। ਅਸੀਂ ਕਿੱਥੇ ਗਲਤ ਹਾਂ? ਅਸੀਂ ਪਸ਼ੂਆਂ ਦੇ ਲਾ ਲਾ ਟੀਕੇ, ਪਾਈਆ ਦੁੱਧ ਦੇ ਲਾਲਚ ਨੂੰ, ਉਹੀ ਦੁੱਧ ਅਸੀਂ ਪੀਤੇ, ਉਹੀ ਆਪਣੇ ਬੱਚਿਆਂ ਨੂੰ ਪਿਆਏ, ਉਹੀ ਅਸੀਂ ਡੇਅਰੀਆਂ ਤੇ ਪਾਏ, ਲੋਕਾਂ ਦੇ ਜਵਾਕਾਂ ਨੂੰ ਪਿਆਏ। ਅਸੀਂ ਲਾ ਲਾ ਸਬਜ਼ੀਆਂ ਨੂੰ ਟੀਕੇ, ਜਿਹੜਾ ਕੱਦੂ ਕੋਈ ਸਬਜ਼ੀ ਜਿਹੜੀ 10 ਦਿਨਾਂ 'ਚ ਆਪਦੇ ਆਪ ਬਣਨੀ ਸੀ, ਅਸੀਂ 10 ਘੰਟਿਆਂ 'ਚ ਉਹਨੂੰ ਬਣਾਇਆ, ਤੇ ਉਹਦੇ ਨਤੀਜੇ ਫਿਰ ਇਹੀ ਨਿਕਲਣੇ ਆ। ਜਿਹੜੇ ਪੋਲਟਰੀ ਫਾਰਮਾਂ ਦੇ ਉੱਤੇ ਆ ਜਿਹੜੇ ਚਿਕਨਾਂ ਦੇ ਲਾ ਲਾ ਤੁਸੀਂ ਟੀਕੇ ਮੀਟ ਲੋਕਾਂ ਨੂੰ ਖਵਾਇਆ ਤੇ ਆਪ ਖਾਧਾ, ਪਾ ਪਾ ਰੇਹਾਂ ਸਪਰੇਆਂ ਸਬਜ਼ੀਆਂ ਦੇ ਉੱਤੇ ਤੇ ਆ ਫਸਲਾਂ ਦੇ ਉੱਤੇ, ਅਸੀਂ ਕਸੂਰਵਾਰ ਆ, ਉਹ ਬੱਚੇ ਕਸੂਰਵਾਰ ਨਹੀਂ ਗੇ।
ਹੁਣ ਮਾਂ ਪਿਓ ਨੂੰ ਬੇਨਤੀ ਆ, ਜਦੋਂ ਬੱਚਾ ਤੁਹਾਡਾ 10-11 ਸਾਲ ਦਾ ਹੁੰਦਾ, ਇਹਦੇ 'ਚ ਸਮੱਸਿਆ ਕੀ ਆ ਗਈ ਵੀ ਸਾਡੇ ਹੁਣ ਬੱਚਾ ਇੱਕ ਇੱਕ, ਜੇ ਤਾਂ ਬੱਚਾ ਉਹ ਜ਼ਿਆਦਾ ਔਰਤਾਂ ਦੇ ਪ੍ਰਭਾਵ 'ਚ ਰਹਿੰਦਾ ਤੇ ਉਹੋ ਜਿਹੇ ਲੱਛਣ ਗ੍ਰਹਿਣ ਕਰਦਾ। ਅੱਗੇ ਕੀ ਹੁੰਦਾ ਸੀ, ਬੱਚੇ ਤਿੰਨ ਤਿੰਨ ਦੋ ਦੋ ਹੁੰਦੇ ਸੀਗੇ, ਬਾਹਰ ਮੁੰਡਿਆਂ ਨਾਲ ਖੇਡਦੇ ਸੀ, ਉਹੋ ਜਿਹੀ ਉਹਨਾਂ ਦੀ ਸੋਚਣੀ, ਉਹੋ ਜਿਹਾ ਉਹਨਾਂ ਦਾ ਦਿਮਾਗ ਜਿਹੜਾ ਵਿਕਸਿਤ ਹੁੰਦਾ ਸੀ। ਇਹ ਇੱਕ ਬਿਮਾਰੀ ਆ। 12 ਸਾਲ ਦੀ ਉਮਰ 'ਚ ਤੁਹਾਡੇ ਬੱਚੇ 'ਚ ਕੁਝ ਤਬਦੀਲੀਆਂ ਨਜ਼ਰ ਆਉਣ ਲੱਗਦੀਆਂ, ਉਹਦੀਆਂ ਛਾਤੀਆਂ ਵੱਡੀਆਂ ਹੋਣ ਲੱਗ ਜਾਂਦੀਆਂ, ਫੁੱਲਣ ਲੱਗ ਜਾਂਦੀਆਂ, ਉਹਦੇ ਚਿਹਰੇ ਦੇ ਹਾਵ ਭਾਵ ਬਦਲਦੇ ਆ। ਇਹ ਬਿਮਾਰੀ ਦਾ ਇਲਾਜ ਹੈਗਾ। ਇਹਦਾ ਇਲਾਜ PGI ਦੇ ਵਿੱਚ ਰਿਸਰਚ ਸੈਂਟਰ ਹੈ, ਜਿਹਨੂੰ ਅਸੀਂ ਬਿਮਾਰੀ ਨੂੰ ਕਹਿੰਦੇ ਆ ਇੰਡੋਕਰਾਈਨ। ਇਸ ਬਿਮਾਰੀ ਦਾ ਜਿਹੜਾ ਇਲਾਜ ਹੈ, ਰਿਸਰਚ ਸੈਂਟਰ ਹੈ, ਇੰਡੋਕਰਾਈਨ ਹੈ, ਇਹ ਉਹ ਇਲਾਜ ਹੈ ਇਹਦਾ। ਤੁਸੀਂ ਉੱਥੋਂ ਬੱਚਿਆਂ ਦਾ ਇਲਾਜ ਕਰਾਓ, 18 ਸਾਲ ਤੱਕ ਇਲਾਜ ਹੁੰਦਾ। ਉਹ ਇਲਾਜ ਇਸ ਤਰ੍ਹਾਂ ਦਾ ਹੈਗਾ, ਫਿਰ ਜਿਹੜਾ ਬੱਚਾ ਮੁੰਡਾ ਉਹ 'ਚ ਮਰਦਾਂ ਵਾਲੇ ਪ੍ਰਭਾਵ ਆਉਣੇ ਸ਼ੁਰੂ ਹੋ ਜਾਂਦੇ ਆ, ਜਿਹੜੀ ਲੜਕੀ ਆ ਲੜਕੀਆਂ ਵਾਲੇ ਪ੍ਰਭਾਵ ਆਉਣੇ ਸ਼ੁਰੂ ਹੋ ਜਾਂਦੇ ਆ। ਤੇ 12 ਸਾਲਾਂ ਤੋਂ ਜਿਹੜੀ LGBT ਹੈ, ਇਹਨਾਂ ਦੀ ਕੈਟਾਗਰੀ ਹੈ ਅੱਗੇ, ਜਿਹੜੀ ਐਲ ਉਹ ਲੈਸਬੀਅਨ ਆ, ਉਹ ਲੜਕੀ ਲੜਕੀ ਨੂੰ ਪਸੰਦ ਕਰਦੀ ਆ। ਜਿਹੜੀ ਜੀ ਆ ਉਹ ਗੇ ਹੈ। ਗੇ ਹੁਣ ਪੈਦਾ ਤਾਂ ਮੁੰਡਾ ਹੀ ਹੁੰਦਾ, ਉਹ ਮੁੰਡਾ ਮੁੰਡੇ ਨੂੰ ਪਸੰਦ ਕਰਦਾ, ਉਹਦੇ 'ਚ ਕੁੜੀਆਂ ਪ੍ਰਤੀ ਨਹੀਂ ਹੁੰਦੀ ਖਿੱਚ, ਕੁੜੀਆਂ 'ਚ ਮੁੰਡਿਆਂ ਪ੍ਰਤੀ ਖਿੱਚ ਨਹੀਂ ਹੁੰਦੀ, ਜਿਹੜੀਆਂ ਪਹਿਲੀਆਂ ਦੋ ਕੈਟਾਗਰੀਆਂ। ਤੀਜੀ ਟੀ ਟਰਾਂਸਜੈਂਡਰ, ਜਿਹੜੇ ਜਨਮਜਾਤ ਹੀ ਵਿਚਾਰੇ ਪੈਦਾ ਹੁੰਦੇ, ਜਿਨ੍ਹਾਂ ਨੂੰ ਆਪਾਂ ਹਿਜੜੇ ਕਹਿ ਦਿੰਦੇ ਆ, ਥਰਡ ਜੈਂਡਰ ਕਹਿ ਦਿੰਦੇ ਆ। ਅਗਲੀ ਜਿਹੜੀ ਕਿਊ ਹੁੰਦੀ, ਉਹ ਆਲਰਾਊਂਡਰ ਹੁੰਦੇ ਆ, ਉਹ ਆਪਦੇ ਮਸਤ ਹੁੰਦੇ ਆ ਵੀ ਜੋ ਕੁਛ। ਇਸ ਕਰਕੇ ਇਹਦੇ ਵਿੱਚ ਵੀ ਕਈ ਪੜਾਅ ਨੇ। ਕੁਝ ਬੱਚੇ ਨਸ਼ੇ ਦੇ ਕਰਕੇ ਆਪਦੇ ਲਿੰਗ ਕਟਾ ਕੇ ਇਸ ਕੈਟਾਗਰੀ 'ਚ ਵੜ ਗਏ ਵੀ ਸੌਖੀ ਕਮਾਈ ਆ, ਨਸ਼ਾ ਹੀ ਕਰਨਾ, ਹੋਰ ਸਭ ਉਹਨਾਂ ਨੇ ਸੱਧਰਾਂ ਆਪਦੀਆਂ ਮਾਰ ਲੀਆਂ। ਕੁਛ ਸਾਡੀਆਂ ਗਲਤੀਆਂ ਕਰਕੇ ਹੋਏ ਆ। ਇਹਦਾ ਇਲਾਜ ਸੰਭਵ ਆ। ਇਹਦਾ ਮੈਡੀਕਲ ਕਾਲਜ ਤੋਂ ਇਹਦੇ ਟੈਸਟ ਹੁੰਦੇ ਆ ਫਰੀਦਕੋਟ ਤੋਂ। ਜਿਹੜੇ ਇਸ ਇਲਾਕੇ ਦੇ ਲੋਕ ਆ, ਉੱਥੋਂ ਟੈਸਟ ਕਰਾ ਕੇ ਬਾਅਦ ਚ PGI research centre ਹੈ, ਜਿਹੜੀ ਮੈਂ ਤੁਹਾਨੂੰ ਦੱਸ ਕੇ ਹਟਿਆ, ਇੰਡੋਕਰਾਈਨ ਸੈਂਟਰ ਦੇ ਵਿੱਚ ਜਾਓ, ਉੱਥੇ ਜਾ ਕੇ ਇਹਦਾ ਇਲਾਜ ਕਰਵਾਓ ਬੱਚਿਆਂ ਦਾ। ਇਹ ਮਾਂ ਪਿਓ ਦੇ ਸੋਚਣ ਵਾਲੀ ਗੱਲ ਆ, ਕਿਉਂਕਿ ਪੰਜਾਬੀਆਂ ਦੇ ਵਿੱਚ ਇਹ ਪੈਦਾ ਹੋਣੇ ਬਹੁਤ ਸ਼ਰਮ ਵਾਲੀ ਗੱਲ ਆ, ਕਿਉਂਕਿ ਜਿਹੜੀਆਂ ਉਹ ਆਪਾਂ ਦੇਖ ਰਹੇ ਉਹ ਦਾੜ੍ਹੀਆਂ ਰੱਖੀਆਂ ਵਾਲੇ ਉਹ ਲੱਛਣ ਕਰ ਰਹੇ ਆ, ਬਾਕੀ ਉਹ ਨਹੀਂ ਚੰਗੇ ਲੱਗਦੇ। ਫਿਰ ਜਦੋਂ ਟੀਕੇ ਲਾਉਣੇ ਆ ਪਸ਼ੂਆਂ ਦੇ, ਯਾਰ ਅਸੀਂ ਸਬਜ਼ੀਆਂ ਦੇ ਟੀਕੇ ਲਾਉਣੇ, ਅਸੀਂ ਚਿਕਨਾਂ ਦੇ ਟੀਕੇ ਲਾਉਣੇ ਆ, ਤੇ ਫਿਰ ਹਰੀ ਸਿੰਘ ਨਲੂਏ ਥੋੜ੍ਹੀ ਪੈਦਾ ਹੋਣਗੇ। ਦਿਓ ਆਗਿਆ, ਅਗਲੀ ਵੀਡੀਓ ਫਿਰ ਜਿਹੜਾ ਨਸ਼ੇ ਦੇ ਉੱਤੇ, ਜਿਹੜਾ ਪੁਲਿਸ ਨਸ਼ੇ 'ਚ ਕਿਉਂ ਫਸੀ, ਇਹਦੇ ਕਾਰਨ ਕੀ, ਇਹਦੇ ਪਿੱਛੇ ਕੌਣ ਸੀ, ਕਿਹੜੇ ਲੀਡਰਾਂ ਦਾ ਹੱਥ ਸੀ, ਇਹ ਤੇ ਅਗਲੀ ਵੀਡੀਓ ਕਰਾਂਗੇ। ਤੇ ਮੋਗਾ ਸੈਕਸ ਸਕੈਂਡਲ, ਜਿਹਦੇ ਬਾਰੇ 90% ਲੋਕ ਸੱਚਾਈ ਨਹੀਂ ਜਾਣਦੇ ਕੀ ਆ, ਉਹ ਕਿਵੇਂ ਪੁਲਿਸ ਦੇ ਵਿਹੜੇ 'ਚੋਂ ਇੱਕ ਮੰਤਰੀ ਦੇ ਘਰੇ ਜਾਂਦਾ, ਉੱਥੋਂ ਕਿਵੇਂ ਜਾਇਜ਼ ਨਜਾਇਜ਼ ਲੋਕੀ ਫਸਾਉਣੇ ਸ਼ੁਰੂ ਕੀਤੇ, ਇੱਕ ਮੇਅਰ ਉੱਥੋਂ ਇੱਕ ਡੇਰੇ ਵਿੱਚ ਜਾਂਦਾ ਜਿੱਥੇ ਅਬੋਰਸ਼ਨ ਹੋਈ ਕੁੜੀਆਂ ਦੀ। ਇਹ ਤਿੰਨੇ ਧਿਰਾਂ ਫੇਰ ਜੁੜਦੀਆਂ, ਅਫਸਰਸ਼ਾਹੀ, ਡੇਰੇਦਾਰ ਤੇ ਲੀਡਰਸ਼ਿਪ। ਫਿਰ ਇਹ ਹਰੇਕ ਜੁਰਮ 'ਚ ਵੱਡੇ 'ਚ ਤਿੰਨੇ ਇਕੱਠੀਆਂ ਹੁੰਦੀਆਂ। ਇਹਦੇ 'ਚ ਇੱਕ ਪੱਤਰਕਾਰ ਸਾਹਿਬ ਨੇ ਜਿਨ੍ਹਾਂ ਨੂੰ 90% ਪਤਾ, ਉਹਨੇ ਸਰਦਾਰ ਬਖਤੌਰ ਸਿੰਘ ਢਿੱਲੋਂ।
ਤੇ ਹੁਣ ਮੈਨੂੰ ਫੋਨ ਆ ਰਹੇ ਨੇ ਪਰਮਾਰ ਸਾਹਿਬ ਦੇ, ਉਹਨਾਂ ਨਾਲ ਕੋਈ ਡਿਸਕਸ ਕਰਦੇ ਆ। ਦਿਓ ਆਗਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਚੰਗੀ ਲੱਗੇ ਇਹਨੂੰ ਲਾਈਕ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਤੁਹਾਡਾ ਧੰਨਵਾਦ।